ਸ਼੍ਰੀ Akal Takht ਸਾਹਿਬ ਤੋਂ ਆਪਾਂ ਨੂੰ ਉਮੀਦ ਸੀ ਕਿ ਕੁਝ ਫੈਸਲੇ ਆਉਣਗੇ, ਨਵੇਂ ਸਾਲ ਦੇ ਵਿੱਚ ਨਵੀਆਂ ਗੱਲਾਂ ਹੋਣਗੀਆਂ। ਇੱਕ ਤਾਂ Narain Singh Chaura ਵਾਲਾ ਜਿਹੜਾ ਫੈਸਲਾ ਸੀ, ਉਹਦੇ ਤੇ ਉਲਟ ਫੇਰ ਦਾ ਕਿਵੇਂ ਹੋ ਗਿਆ? ਪਹਿਲਾਂ ਤਾਂ ਇਹ ਸਵਾਲ ਪੁੱਛਣਾ, ਫਿਰ ਇੱਕ ਹੋਰ ਸਵਾਲ ਅਗਲਾ ਉਹ ਇਸ ਗੱਲ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ। Narain Singh Chaura ਬਾਰੇ ਥੋੜ੍ਹੀ ਗੱਲ ਕਰਿਓ ਪਹਿਲਾਂ।
ਦੇਖੋ, Narain Singh Chaura ਵਾਲਾ ਜਿਹੜਾ ਫੈਸਲਾ ਸੀਗਾ, ਉਹ ਇਹਨਾਂ ਨੇ ਤੱਤੇ ਘਾਹ ਜਾਂ ਕਹਿ ਲਓ ਕਿ ਕਾਹਲੀ ਚ ਕੀਤਾ, ਠੀਕ ਹੈ ਨਾ ਜੀ?
ਜੀ।
ਕਿਉਂਕਿ ਉਦੋਂ ਕੁਝ ਸਿੱਖ ਬੁੱਧੀਜੀਵੀ ਸੀਗੇ ਜਿਹੜੇ, ਉਹਨਾਂ ਨੇ ਵੀ ਸਵਾਲ ਚੁੱਕਿਆ ਕਿ Narain Singh Chaura ਨੇ ਮੰਨ ਲਓ ਮਾੜਾ ਕੀਤਾ ਵੀ ਅਸੀਂ ਉਸ ਐਕਸ਼ਨ ਦੇ ਨਾਲ ਸਹਿਮਤ ਨਹੀਂ ਹੈਗੇ ਕਿ ਜਗ੍ਹਾ ਜਗ੍ਹਾ ਦੀ ਪਾਕੀਜ਼ਗੀ, ਮੁਕੱਦਸ ਜਗ੍ਹਾ, ਉਹਦੀ ਮਰਿਆਦਾ, ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ।
ਹੂੰ ਜੀ ਹੂੰ ਜੀ ਬਿਲਕੁਲ ਹੂੰ
ਪਰ ਜਦੋਂ ਕੋਰਟ 'ਚ ਮੁਕੱਦਮਾ ਲੱਗ ਗਿਆ, ਜਦੋਂ ਇੱਕ ਬੰਦੇ ਤੇ ਟ੍ਰਾਇਲ ਚੱਲ ਪਿਆ, ਉਸ ਨੂੰ ਉਸਦੇ ਐਕਸ਼ਨ ਦੀ ਸਜ਼ਾ ਕੋਰਟ 'ਚੋਂ ਮਿਲ ਜਾਣੀ ਆ ਜਾਂ ਉਹਦਾ ਫੈਸਲਾ ਆ ਜਾਣਾ, ਤਾਂ ਫਿਰ ਪੰਥ 'ਚੋਂ ਛੇਕਣ ਵਾਲਾ ਜਿਹੜਾ ਇਹ ਮਤਾ ਹੈ ਕਿਉਂ?
ਹੂੰ ਜੀ ਹੂੰ ਹੂੰ ਜੀ ਬਿਲਕੁਲ।
ਯਾਨੀ ਸਵਾਲ ਉੱਠੇ। ਹੁਣ ਦੇਖੋ, ਕੁਝ ਚਰਚਾਵਾਂ ਇਹ ਵੀ ਨੇ ਕਿ ਕੁਝ ਸਿੱਖ ਜਥੇਬੰਦੀਆਂ ਦਾ ਦਬਾਅ ਤੇ ਕੁਝ ਮਤਲਬ ਕਿ ਅੰਦਰੂਨੀ ਦਬਾਅ ਵੀ ਦੱਸਦੇ ਆ ਕਿ ਧਾਮੀ ਸਾਹਿਬ ਨਾਰਾਜ਼ ਵੀ ਹੋਏ ਆ।
ਹੂੰ
ਇਹ ਹੁਣ ਦੇਖੋ, ਪੁਸ਼ਟੀ ਕਿਤੇ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ। ਜੇ ਆਪਾਂ ਨੂੰ ਕੋਈ ਕਵੇ ਕਿ ਬਈ ਕੋਈ ਤਸਦੀਕ ਕਰੋ, ਕੋਈ ਸਬੂਤ ਦਿਓ, ਇਹ ਅੰਦਰੂਨੀ ਚਰਚਾਵਾਂ ਹੁੰਦੀਆਂ ਨੇ।
ਜੀ ਜੀ ਬਿਲਕੁਲ। ਚਰਚਾਵਾਂ ਹੁੰਦੀਆਂ ਨੇ, ਇੱਧਰੋਂ ਉੱਧਰੋਂ ਗੱਲਾਂ ਆਉਂਦੀਆਂ ਨੇ, ਨਿਕਲ ਕੇ ਹੁੰਦੀਆਂ।
ਇਸੇ ਕਰਕੇ ਅੰਤਰਿੰਗ ਕਮੇਟੀ ਦੀ ਇੱਕ ਵਾਰ ਮੀਟਿੰਗ ਜਿਹੜੀ ਆ ਉਹ ਮੁਲਤਵੀ ਵੀ ਕਰਨੀ ਪਈ, ਤੁਹਾਨੂੰ ਯਾਦ ਹੋਣਾ, ਆਪਾਂ ਕੱਲ ਵੀ ਗੱਲ ਕਰਦੇ ਪਏ ਸਾਂ।
ਜੀ ਜੀ ਬਿਲਕੁਲ। ਹੂੰ ਹੂੰ
ਤਾਂ ਮਤਲਬ ਕਿ ਉਹ ਸਾਰੀਆਂ ਚੀਜ਼ਾਂ ਇਸੇ ਪ੍ਰਕਰਨ ਦੇ ਦੌਰਾਨ ਹੀ ਵਾਪਰਦੀਆਂ ਨੇ ਨਾ ਸਾਹਿਬ।
ਜੀ।
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੇ ਸ਼ਾਇਦ ਸੋਚਿਆ ਹੋਏਗਾ, ਵਿਚਾਰਿਆ ਹੋਏਗਾ, ਰੀਥਿੰਕ ਕੀਤਾ ਹੋਏਗਾ ਇਸ ਚੀਜ਼ ਤੇ ਕਿ ਦੇਖੋ ਠੀਕ ਆ ਕਿ ਬਈ ਇਹ ਚੀਜ਼ ਮਾੜੀ ਹੋਈ ਆ, ਪਰ ਜੇ ਅਸੀਂ ਇਸ ਤਰ੍ਹਾਂ ਕਰਦੇ ਹਾਂ ਤਾਂ ਜਥੇਬੰਦੀਆਂ ਦਾ ਕਹਿ ਲਓ ਕਿ ਸਾਡੇ ਤੇ ਰੋਸ ਵਧੇਗਾ, ਸਿੱਖ ਬੁੱਧੀਜੀਵੀਆਂ ਦਾ।
ਜੀ ਜੀ ਹੂੰ
Dal Khalsa ਤੇ ਬਿਲਕੁਲ ਹੀ ਇਹਨਾਂ ਦੇ ਵਿਰੋਧ 'ਚ ਖੜ ਗਿਆ ਸੀ ਆ ਕਿ ਉਹਨਾਂ ਨੇ ਤਾਂ ਪ੍ਰੋਟੈਸਟ ਕਰਨੇ ਸ਼ੁਰੂ ਕਰ ਦਿੱਤੇ ਸੀਗੇ, ਉਹਨਾਂ ਨੇ ਤਾਂ ਇਕੱਠ ਕੀਤੇ Dal Khalsa ਵਾਲਿਆਂ ਨੇ।
ਜੀ ਜੀ ਹੂੰ ਹੂੰ ਬਿਲਕੁਲ। ਹੂੰ
ਤਾਂ ਇਸ ਕਰਕੇ ਇਹਨਾਂ ਨੂੰ ਸ਼ਾਇਦ ਇਸ ਗੱਲ ਤੇ ਕਿਤੇ ਨਾ ਕਿਤੇ ਕਹਿ ਲਓ ਕੰਮ ਕਰਕੇ ਇੱਕ ਨਤੀਜਾ ਕੱਢਣ 'ਚ ਮਦਦ ਮਿਲੀ ਆ ਕਿ ਆਪਾਂ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਆ, ਠੀਕ ਹੈ ਨਾ ਜੀ?
ਜੀ ਬਿਲਕੁਲ, ਬਹੁਤ ਜ਼ਿਆਦਾ ਵਿਰੋਧ ਹੋ ਸਕਦਾ ਸੀ ਨਾ।
ਸੋ ਹਾਂਜੀ, ਇਸ ਕਰਕੇ ਇਹਨਾਂ ਨੇ ਇਹ ਫੈਸਲਾ ਵਾਪਸ ਲੈ ਲਿਆ।
ਹੂੰ
ਤਾਂ ਇਸ ਫੈਸਲੇ ਦੇ ਵਾਪਸ ਲੈਣ ਤੋਂ ਬਾਅਦ ਕੀ ਉਹ ਨਾਰਾਜ਼ਗੀ ਜਿਹੜੀ ਹੈ ਉਹ ਮਤਲਬ ਘਟ ਜਾਏਗੀ?
ਜੀ।
ਇਹ ਇੱਕ ਵੱਡਾ ਸਵਾਲ ਹੈ। ਦੂਜਾ ਇਹ ਹੈ ਕਿ ਪਤਾ ਨਹੀਂ ਕਿਉਂ ਮੈਨੂੰ ਸਮਝ ਨਹੀਂ ਲੱਗ ਰਹੀ ਸਰ, ਇਹ ਤਾਂ ਹੁਣ ਅਕਾਲੀ ਦਲ ਦਾ ਅੰਦਰੂਨੀ ਮਸਲਾ ਹੈ ਕਿ ਜਿਹੜੀ ਚੀਜ਼ ਤੇ ਸਭ ਤੋਂ ਜ਼ਿਆਦਾ, ਦੇਖੋ ਮੈਂ ਅੱਗੇ ਵੀ ਕਿਹਾ ਸੀਗਾ ਕਿ ਕੋਈ ਵੀ ਪ੍ਰਸ਼ਾਸਕ ਹੋਵੇ, ਚਾਹੇ Sukhbir Singh Badal ਹੋਣ, ਚਾਹੇ ਭਗਵੰਤ ਮਾਨ ਜੀ ਹੋਣ, ਚਾਹੇ ਕੈਪਟਨ ਸਾਹਿਬ ਹੋਣ, ਕੋਈ ਵੀ ਚੰਨੀ ਜੀ ਹੋਣ, ਕੋਈ ਵੀ ਹੈ, ਤਾਂ ਉਹਦੇ ਰਾਜ ਦੇ ਵਿੱਚ, ਉਹਦੇ ਸ਼ਾਸਨ ਦੇ ਵਿੱਚ ਬਹੁਤ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ।
ਜੀ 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 ਹੂੰ ਜੀ ਜੀ ਬਿਲਕੁਲ।
ਇੱਦਾਂ ਹੀ Sukhbir Singh Badal ਹੋਰਾਂ ਦੇ ਪ੍ਰਸ਼ਾਸਨ ਕਾਲ ਦੇ ਦੌਰਾਨ ਬਹੁਤ ਕੁਝ ਐਸਾ ਵੈਸਾ ਵਾਪਰਿਆ ਹੋਵੇਗਾ, ਪਰ ਉਹਦੇ ਨਾਲ ਇੱਕ ਚੀਜ਼ ਜਿਹੜੀ ਅਕਾਲੀ ਦਲ ਬਾਦਲ ਪ੍ਰਤੀ ਜੇ ਤੁਸੀਂ ਦੇਖੋਗੇ ਨਾ ਬੜੀ ਗੱਲ ਨੁਕਸਾਨਦੇਹ ਗੁਜ਼ਰੀ ਆ, ਤਾਂ ਉਹ ਇਹ ਆ ਕਿ ਸਿੱਖ ਸੰਸਥਾਵਾਂ ਦੀ ਵਰਤੋਂ ਰਾਜਨੀਤਿਕ ਮੁਫਾਦਾਂ ਵਾਸਤੇ।
ਹੂੰ ਹੂੰ ਜੀ
ਤਾਂ ਉਹੀ ਚੀਜ਼ ਹੁਣ ਤੁਸੀਂ ਫੇਰ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਫੈਸਲੇ ਲੈ ਕੇ ਨਾ ਪ੍ਰਤੱਖ ਤੌਰ ਤੇ ਲੋਕਾਂ ਦੇ ਸਾਹਮਣੇ ਲਿਆ ਰਹੇ ਹੋ, ਤਾਂ ਮਤਲਬ ਕਿ ਉਹ ਚੀਜ਼ ਉੱਥੇ ਹੀ ਆ ਖਲੋਂਦੀ ਆ ਬਈ ਕਿੱਥੇ ਤਾਂ ਇਹ ਜਿਹੜਾ ਖਲਾਰਾ ਸੀਗਾ ਉਹ ਸਿਮਟਦਾ ਤੇ ਅਕਾਲੀ ਦਲ ਏਕਾ ਕਰਕੇ ਅਕਾਲੀ ਦਲ ਬਾਦਲ ਤਾਂ ਰਿਵਾਈਵਲ ਫੇਜ਼ ਦੇ ਵਿੱਚ ਐਂਟਰ ਹੁੰਦਾ।
ਬਿਲਕੁਲ। ਲਿਆ ਰਹੇ ਹੋ, ਦਰਸਾ ਰਹੇ ਹੋ ਕਿ ਕਿਤੇ ਨਾ ਕਿਤੇ ਪਹਿਲਾਂ ਵੀ ਉਸ ਤਰ੍ਹਾਂ ਚੱਲਦਾ ਜੀ। ਹੂੰ
ਉਸ ਤੋਂ ਬਾਅਦ ਉਹ ਇੱਕ ਮੁੱਖ ਕਤਾਰ ਹੈ ਜਿਹੜੀ ਪੋਲਿਟਿਕਸ ਦੀ, ਜਿਹੜੀ ਆਪਣੀ Punjab ਦੀ ਕਹਿ ਲਓ, ਉਸ ਧਾਰਾ ਦੇ ਵਿੱਚ ਆ ਕੇ ਤੇ ਉਹ ਇੱਕ ਲੜਾਈ ਦਿਖਾਉਂਦਾ ਤਾਕਤਵਰ ਤਰੀਕੇ ਨਾਲ, ਕਿਉਂਕਿ ਕਾਡਰ ਤਾਂ ਹਾਲੇ ਵੀ ਹੈ ਨਾ ਅਕਾਲੀ ਦਲ ਕੋਲ।
ਜੀ ਹੂੰ ਹੂੰ ਜੀ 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 ਬਿਲਕੁਲ ਬਿਲਕੁਲ।
ਪਰ ਉਹ ਚੀਜ਼ਾਂ ਫਿਰ ਜਿਵੇਂ ਕਹਿ ਲਈਏ ਨਾ ਕਿ ਬਈ ਜਿੱਦਾਂ ਟ੍ਰੈਡਮਿਲ ਤੇ ਆ ਬੰਦਾ ਦੌੜ ਵੀ ਰਿਹਾ ਤੇ ਹੈ ਟ੍ਰੈਡਮਿਲ ਤੇ ਹੀ ਆ, ਠੀਕ ਹੈ ਨਾ ਜੀ, ਉਹ ਉਹ ਦੂਰੀ ਤਾਂ ਕਰ ਰਿਹਾ ਉਹ ਹੈ ਨਾ, ਹੈ ਟ੍ਰੈਡਮਿਲ ਤੇ ਹੀ ਆ ਉਹ, ਤਾਂ ਉੱਥੇ ਤਾਂ ਉੱਥੇ ਹੀ ਆ, ਗੱਲ ਟ੍ਰੈਡਮਿਲ ਵਾਲੀ ਬਣੀ ਪਈ ਆ ਸਭ ਕੁੱਲ ਮਿਲਾ ਕੇ ਜੀ।
ਹੂੰ ਬਿਲਕੁਲ, ਕਿਤੇ ਪਹੁੰਚਦਾ ਨਹੀਂ ਉਹ ਸਫ਼ਰ ਤੇ। ਹੂੰ ਬਿਲਕੁਲ, ਉੱਥੇ ਦਾ ਉੱਥੇ ਹੀ ਸਫ਼ਰ ਹੈ ਉਹ। ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਜਿੰਦਰ ਜੀ ਕਹਿ ਰਹੇ ਨੇ ਕਿ SGPC ਦੇ ਫੈਸਲੇ ਜ਼ਿਆਦਾਤਰ ਕਹਿੰਦੇ ਇਦਾਂ ਹੀ ਹੁੰਦੇ ਆ, ਧਾਰਮਿਕ ਰਾਜਨੀਤੀ, ਰਾਜਨੀਤੀ ਤੋਂ ਵੱਧ ਕਹਿੰਦੇ ਸਿੱਧੀ ਰਾਜਨੀਤੀ ਹੁਣ ਇਹਦੇ ਵਿੱਚ ਦਿਖ ਰਹੀ ਹੈ।
ਨਹੀਂ, ਇਹੀ ਤਾਂ ਇਹੀ ਮੈਂ ਕਹਿ ਰਿਹਾ ਕਿ ਅਕਾਲੀ ਦਲ ਵਾਸਤੇ ਨੁਕਸਾਨਦਾਇਕ ਚੀਜ਼ ਜਾਂ ਕਹਿ ਲਓ ਕਿ ਜਿਹੜੀ ਉਹਨਾਂ ਨੂੰ ਇੱਕ ਟ੍ਰੈਡਮਿਲ ਤੇ ਹੀ ਬਸ ਰੱਖ ਰਹੀ ਆ, ਉਹ ਇਹੋ ਹੀ ਆ ਕਿ ਵੀ ਹੁਣ ਸੰਵਰਿਆ ਕੀ ਆ।
ਜੀ। ਹੂੰ ਜੀ ਬਿਲਕੁਲ ਬਿਲਕੁਲ। ਹੂੰ
ਫਿਰ ਉਹਦੇ ਵਿੱਚ ਗਾਂਹ ਤੁਸੀਂ ਦੇਖ ਲਓ ਜੋ ਹੁਣ ਅਸਤੀਫੇ ਦਾ ਮਸਲਾ ਹੈ, ਵਰਕਿੰਗ ਕਮੇਟੀ ਦਾ ਗਾਂਹ ਉਹ ਕੰਮ ਕਾਰ ਕਰਨਾ ਜਾਂ ਨਵੀਂ ਭਰਤੀ ਦਾ, ਉਹ ਸਾਰੀਆਂ ਚੀਜ਼ਾਂ ਇੱਕ ਵਾਰੀ ਕਹਿ ਲਓ ਕਿ ਫੁੱਲ ਸਟਾਪ ਤੇ ਨੇ।
ਜੀ ਨਵੀਂ ਭਰਤੀ, ਬਿਲਕੁਲ ਫੁੱਲ ਸਟਾਪ ਤੇ ਨੇ ਜੀ ਜੀ।
ਪਰ ਦੂਜੇ ਪਾਸੇ ਜੇ ਦੇਖੀਏ ਤਾਂ ਇਹ ਚੀਜ਼ਾਂ ਜਿਹੜੀਆਂ, ਚਾਹੇ Giani Harpreet Singh ਵਾਲਾ ਮਸਲਾ ਹੋਵੇ, ਚਾਹੇ Narain Singh Chaura ਵਾਲਾ ਹੋਵੇ, ਤਾਂ ਉਹਦੇ 'ਚ ਇਹ ਚੀਜ਼ਾਂ ਜਿਹੜੀਆਂ ਜੋ ਆਪਾਂ ਡਿਸਕਸ ਕੀਤੀਆਂ ਨੇ ਕਿ ਉਹ ਦਿਸਣ ਲੱਗ ਪਈਆਂ।
ਹੂੰ ਹੂੰ ਜੀ ਦਿਸਣ ਲੱਗ ਪਈਆਂ, ਬਿਲਕੁਲ ਬਿਲਕੁਲ। ਇੱਕ ਦੋ ਕਮੈਂਟ ਹੋਰ ਪੜ੍ਹਦੇ ਹਾਂ, ਫਿਰ ਆਪਾਂ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਵੀ ਗੱਲ ਕਰਦੇ ਹਾਂ ਜੀ।
ਲਓ ਜੀ।
ਆਹ ਮੁਕੱਦਰ ਸਿੰਘ ਜੀ ਕਹਿ ਰਹੇ ਕਿ ਇਹਨਾਂ ਨੂੰ ਲੋਕਾਂ ਦੀ ਸਿੰਪਥੀ ਕਹਿੰਦੇ ਮਿਲਣੀ ਸੀਗੀ, ਖਾਸ ਕਰਕੇ ਸੁਖਬੀਰ ਬਾਦਲ ਨੂੰ, ਤੇ ਉਹ ਵੀ ਲੈ ਨਹੀਂ ਸਕੇ।
ਨਹੀਂ ਸਰ, ਮੈਂ ਕਦੇ ਕਦੇ ਸੋਚਦਾ, ਮੈਨੂੰ ਲੱਗਦਾ ਹੈ ਸਾਹਿਬ, ਮੈਂ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਸੀਗੇ ਨਾ ਜਿਹੜੇ, ਤੇ ਫਿਰ ਮੈਂ ਇੱਕ ਗੱਲ ਹਮੇਸ਼ਾ ਕਹੂੰਗਾ ਕਿ ਜਿੱਦਾਂ ਹੁਣ ਮੌਜੂਦਾ ਨੇ ਹਾਕਮ ਨੇ ਹੁਕਮਰਾਨ ਤੇ ਰਿਹਾ, ਚੰਗੇ ਮਾੜੇ ਕੰਮ, ਕਾਮਯਾਬੀ ਨਾਕਾਮਯਾਬੀ, ਅਕਾਲੀ ਦਲ ਬਾਦਲ ਦੇ ਉੱਤੇ ਜਿਹੜੀ ਜ਼ਿੰਮੇਵਾਰੀ ਸੀ ਉਹ ਪੰਥ ਦੀ ਵੀ ਹੈ ਨਾ।
ਹੂੰ ਜੀ ਹੂੰ ਹੂੰ
ਇਹ ਜਿਹੜੇ ਨੇ ਇਹਨਾਂ ਦੀ ਆਈਡੀਓਲੋਜੀ ਜਿਹੜੀ ਹੈ ਤੁਹਾਨੂੰ ਪਤਾ ਹੀ ਆ, ਆਹ ਨਰੋਲ ਰਾਜਨੀਤੀ ਹੈ।
ਇਹ ਨਿਰੋਲ ਰਾਜਨੀਤੀ ਕਹਿ ਲਓ ਹਨਾ ਜੀ।
ਵੈਸੇ ਇਹ ਇੱਕ ਐਸੀ ਵਿਚਾਰਧਾਰਾ ਪੇਸ਼ ਕਰਦੇ ਆ ਜਿਹੜੀ ਸੁਮੇਲਤ ਹੈ ਭਗਤ ਸਿੰਘ ਦੇ ਵਿਚਾਰਾਂ ਨਾਲ ਜਾਂ ਅੰਬੇਦਕਰ ਜੀ ਦੇ ਨਾਲ, ਉਹ ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਵਿਚਾਰਧਾਰਾ ਤੇ ਤੁਸੀਂ ਕਿੰਨੀ ਕੁ ਨਿੱਘਰਤਾ ਦੇ ਨਾਲ ਪਹਿਰਾ ਦਿੰਦੇ ਹੋ।
ਹੂੰ ਜੀ। ਹੂੰ। ਬਿਲਕੁਲ ਬਿਲਕੁਲ। ਉਹ ਲੈ ਕੇ ਕਿਵੇਂ ਆਏ ਤੇ ਫਿਰ ਉੱਥੇ ਖੜੇ ਕਿੰਨੇ ਜੀ।
ਜੀ ਜੀ ਉਹ ਉਹ ਇੱਕ ਵੱਖਰਾ ਵਿਸ਼ਾ ਹੈ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ, ਠੀਕ ਹੈ ਕਿ ਉਹ ਜਿਹੜੀਆਂ ਕਦਰਾਂ ਕੀਮਤਾਂ ਹੁੰਦੀਆਂ, ਪੰਥਕ ਤਰਜੀਹਾਂ ਹੁੰਦੀਆਂ ਨੇ, ਕੌਮ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨਾਂ ਤੇ ਤੁਸੀਂ ਕਿੰਨਾ ਕੁ ਖਰਾ ਉਤਰੇ, ਉਹ ਇੱਕ ਪੈਮਾਨਾ ਹੁੰਦਾ ਹੈ।
ਜੀ। ਹੂੰ। ਹੂੰ।
ਦੂਸਰਾ ਆ ਗਿਆ ਜੋ ਤੁਹਾਡੀ ਗਵਰਨੈਂਸ ਹੈ, ਤੇ ਤੀਸਰੀ ਚੀਜ਼ ਜਿਹੜੀ ਹੈ ਨਾ, ਉਹ ਇਹ ਹੁੰਦੀ ਹੈ ਕਿ ਤੁਹਾਡੀ ਆਪਣੀ ਕਾਬਲੀਅਤ ਕਿਹੋ ਜਿਹੀ ਆ।
ਜੀ ਜੀ।
ਅੱਛਾ, ਕਾਬਲੀਅਤ ਦੇ ਨਾਲ ਨਾਲ ਕਿਉਂਕਿ ਐਡਾ ਵੱਡਾ ਤੁਸੀਂ ਤਾਮ ਝਾਮ ਸੰਭਾਲਣਾ, ਪਾਰਟੀ ਸੰਭਾਲਣੀ ਨਾਲ Punjab ਸੰਭਾਲਣਾ, ਤਾਂ ਤੁਹਾਨੂੰ ਸਲਾਹਕਾਰਾਂ ਦੀ ਜ਼ਰੂਰਤ ਬਹੁਤ ਪੈਂਦੀ ਹੈ, ਟੀਮ ਦੀ ਜ਼ਰੂਰਤ ਪੈਂਦੀ ਹੈ।
ਹੂੰ। ਜ਼ਰੂਰਤ, ਬਿਲਕੁਲ। ਜੀ ਜੀ।
ਪ੍ਰਕਾਸ਼ ਸਿੰਘ ਬਾਦਲ ਕੋਲ ਮੈਂ ਵੇਖਿਆ ਕਿ ਜਿਹੜੇ ਸਲਾਹਕਾਰ ਸਨ, ਜਦੋਂ ਤੱਕ ਉਹਨਾਂ ਦੀ ਚੱਲਦੀ ਸੀ, ਉਹ ਨਰੋਲ ਪੇਂਡੂ ਕੈਫੀਅਤ ਵਾਲੇ ਸੀਗੇ।
ਹੂੰ। ਜੀ।
ਮੈਂ ਜਿੱਥੇ ਹੋ ਇਹ ਕੋਈ ਹੋ ਸਕਦਾ ਮੈਨੂੰ ਫੋਨ ਕਰਕੇ ਕੋਈ ਅਕਾਲੀ ਦੱਸੇ ਕਿ ਕੀ ਇਹ ਮੈਂ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ।
ਹੂੰ।
ਹੁਣ ਜੋ ਮੈਨੂੰ ਲੱਗਦਾ ਕਿ Sukhbir Singh Badal ਦੀ ਕਹਿ ਲਓ ਕਿ ਜੋ ਟੀਮ ਹੈ, ਖਾਸ ਤੌਰ ਤੇ ਸਲਾਹ, ਮੈਂ ਜਿਵੇਂ ਕਿਹਾ ਕਿ ਪਾਰਟੀ ਜਾਂ Punjab ਨੂੰ ਸੰਭਾਲਣ ਵਾਸਤੇ ਇੱਕ ਟੀਮ ਦੀ ਜ਼ਰੂਰਤ ਤੇ ਤੁਹਾਨੂੰ ਪੈਣੀ ਪੈਣੀ ਹੈ।
ਜੀ। ਬਿਲਕੁਲ। ਹੂੰ।
ਤੁਸੀਂ ਵਨ ਮੈਨ ਆਰਮੀ ਨਹੀਂ ਬਣ ਸਕਦੇ, ਜੋ ਮਰਜ਼ੀ ਕਰ ਲਓ।
ਆਹੋ, ਨੇਤਾ ਭਾਵੇਂ ਉੱਪਰ ਇੱਕ ਹੈ ਪਰ ਥੱਲੇ ਤਾਂ ਪੂਰੀ ਟੀਮ ਹੈ ਉਹਦੇ ਨਾਲ ਗੱਲ।
ਪਰ ਕਈ ਵਾਰ ਮੈਨੂੰ ਇਹ ਲੱਗਦਾ ਹੈ ਸਾਹਿਬ ਕਿ ਜਿਹੜੀ ਮਤਲਬ ਕਿ ਸਲਾਹਕਾਰ ਟੀਮ ਹੈ, ਚਾਹੇ ਉਹਦੇ 'ਚ ਕੋਈ ਵੀ ਆ ਗਿਆ, ਮੀਡੀਆ ਵਾਲੇ ਆ ਗਏ, ਪੀ ਆਰ ਵਾਲੇ ਆ ਗਏ, ਗਾ ਅੱਡੋ ਅੱਡ ਵਿੰਗ ਹੁੰਦੇ ਆ, ਜਾਂ ਥਿੰਕ ਟੈਂਕ ਵੀ ਆ ਜਾਂਦਾ ਹੈ ਕਿ ਉਹ ਪਿੱਛੇ ਪਰਦੇ ਦੇ ਬਈ ਉਹ ਚੀਜ਼ਾਂ ਨੂੰ ਘੜਦਾ ਹੈ, ਹਨਾ।
ਹੂੰ। ਜੀ ਜੀ। ਹੂੰ।
ਤਾਂ ਕਿਤੇ ਨਾ ਕਿਤੇ ਉਹਦੇ 'ਚ ਜਿਹੜਾ ਉਹ ਪੇਂਡੂ ਟੱਚ ਹੋਣਾ ਚਾਹੀਦਾ ਹੈ, ਜਾਂ ਜਿਹੜੀ ਉਹ ਪੇਂਡੂ ਜ਼ਿੰਦਗੀ ਦੀ ਜਾਂ ਪੰਥਕ ਜੋ ਸੋਚ ਹੈ, ਉਹਦੀ ਜੋ ਨਬਜ਼ ਤੇ ਹੱਥ ਰੱਖਣ ਵਾਲੀ ਉਹ ਕਲਾ ਹੈ ਨਾ, ਮੈਨੂੰ ਕਿਤੇ ਨਾ ਕਿਤੇ ਉਹਦੇ 'ਚ ਲੈਕ ਲੱਗਦਾ ਸਰ।
ਹੂੰ। ਜੀ। ਹੂੰ। ਬਿਲਕੁਲ। ਉਹ ਮਿਸਿੰਗ ਹੈ, ਮਿਸਿੰਗ ਹੈ ਬਿਲਕੁਲ।
ਹਾਂ ਬਿਲਕੁਲ, ਮਿਸਿੰਗ ਸ਼ਬਦ ਤੁਸੀਂ ਇਸਤੇਮਾਲ ਕੀਤਾ ਕਿ ਉਹ ਚੀਜ਼ ਮੈਨੂੰ ਲੱਗਦੀ ਆ।
ਜੀ।
ਇਹ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਅਸਲ ਦੇ ਵਿੱਚ ਕਈ ਵਾਰ ਤੁਹਾਡੇ ਜਿਹੜੇ ਸਲਾਹਕਾਰ ਹੁੰਦੇ ਆ ਨਾ, ਉਹ ਮਤਲਬ ਕਿ ਮੈਂ ਅੱਗੇ ਆਪਣੇ ਭਰਾ ਨਾਲ ਗੱਲ ਕਰ ਰਿਹਾ ਸੀਗਾ, ਦੋਸਤ ਨਾਲ ਕਿਸੇ ਨਾਲ, ਤੇ ਮੈਂ ਕਿਹਾ ਯਾਰ ਗੱਲ ਇਹ ਆ ਕਿ ਜੇ ਕੋਈ ਸੱਚੇ ਮਨੋਂ ਤੁਹਾਡੇ ਨਾਲ ਸਲਾਹ ਕਰਦਾ ਹੈ ਨਾ, ਤੁਸੀਂ ਉਹਦੀ ਭਾਵਨਾ ਨੂੰ ਸਮਝ ਕੇ ਇਕੱਲੀ ਸਲਾਹ ਹੀ ਨਹੀਂ ਦਿੰਦੇ, ਫਿਰ ਤੁਸੀਂ ਉਹਦਾ ਸਾਥ ਵੀ ਦਿੰਦੇ ਹੋ।
ਹੂੰ। ਜੀ। ਹੂੰ। ਸਾਥ ਵੀ ਦਿੰਦੇ ਹਾਂ ਬਿਲਕੁਲ।
ਤਾਂ ਮੈਨੂੰ ਉਹ ਲੱਗਦਾ ਕਿ ਕਿਤੇ ਨਾ ਕਿਤੇ
ਆਪਾਂ ਉਹ ਜਿਵੇਂ ਕਹਿੰਦੇ ਨੇ ਕਿਸੇ ਦੇ ਕਿਸੇ ਦੇ ਪੈਰ 'ਚ, ਕਿਸੇ ਦੀ ਜੁੱਤੀ 'ਚ ਪੈਰ ਪਾ ਕੇ ਵੇਖਣ ਵਾਲੀ ਗੱਲ ਹੋ ਜਾਂਦੀ ਹੈ।
ਜੀ ਸਾਹਿਬ ਬਿਲਕੁਲ ਬਿਲਕੁਲ। ਤਾਂ ਉਹ ਮੈਨੂੰ ਇਹ ਲੱਗਦਾ ਕਿ ਇਹ ਕਮੀ ਕਿਤੇ ਨਾ ਕਿਤੇ, ਕਿਉਂਕਿ Sukhbir Singh Badal ਠੀਕ ਆ ਪਿੰਡ 'ਚ ਰਹਿਣ ਵਾਲੇ ਆ, ਪਰ ਉਹਨਾਂ ਦੀ ਪਰਵਰਿਸ਼, ਉਹਨਾਂ ਦੀ ਪੜ੍ਹਾਈ ਲਿਖਾਈ, ਉਹ ਸਭ ਕੁਝ ਜਿਹੜਾ ਹੈ ਨਾ, ਉਹ ਕਿਤੇ ਨਾ ਕਿਤੇ ਇੱਕ ਹੋਰ ਕਲਚਰ 'ਚ ਵੀ ਹੋਈ ਆ।
ਜੀ। ਹੂੰ। ਬਿਲਕੁਲ, ਉਹ ਉਹ ਨਬਜ਼ ਜਾਣਦੇ ਸੀ ਲੋਕਾਂ ਦੀ, ਹੈ ਨਾ, ਇਹ ਉਹਨਾਂ ਦੀ।
ਹਾਂਜੀ, ਪ੍ਰਕਾਸ਼ ਸਿੰਘ ਬਾਦਲ ਕਹਿ ਲਓ ਕਿ ਦਰੀਆਂ ਤੇ ਬੈਠ ਕੇ ਰਾਜਨੀਤੀ ਕਰਨ ਵਾਲੇ ਸੀ, ਇਹ ਮਹਿੰਗੇ ਸੋਫਿਆਂ ਤੇ ਬੈਠ ਕੇ ਜਿਹੜੀ ਰਾਜਨੀਤੀ ਕਰਦੇ ਆ ਨਾ ਸਾਹਿਬ, ਫਰਕ ਹੈ ਕਿਤੇ ਨਾ ਕਿਤੇ।
ਜੀ। ਗੈਪ ਗੈਪ ਪੈ ਗਿਆ, ਉਹ ਗੈਪ ਪੈ ਗਿਆ ਤੇ ਜਿਹਦਾ ਸ਼ਾਇਦ ਭੁਗਤਾਨ ਕਰਨਾ ਪੈ ਰਿਹਾ।
ਜੀ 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 ਸਾਹਿਬ, ਬਿਲਕੁਲ ਜੀ।
ਜੀ ਮਿੰਟੂ ਜੀ, ਖੈਰ ਇਸ ਗੱਲ ਦੇ ਨਾਲ ਨਾਲ ਆਪਾਂ ਇੱਕ ਗੱਲ ਹੋਰ ਜਿਹੜੀ ਇਹ ਵੀ ਕੱਲ੍ਹ ਹੀ ਸ਼ੁਰੂ ਹੋਈ ਇਸੇ ਮੀਟਿੰਗ ਤੋਂ ਹੀ, Giani Harpreet Singh ਵਾਲੀ ਜੋ ਮਸਲਾ ਚੱਲ ਰਿਹਾ, ਆਪਾਂ ਨੂੰ ਪਤਾ ਹੈ ਕਿ ਮੁਅੱਤਲ ਕੀਤਾ ਹੋਇਆ ਉਹਦੇ।
ਹਾਂ, ਇੱਕ ਮਿੰਟ, ਕਿੱਡੀ ਸੋਹਣੀ ਗੱਲ ਕਹੀ ਹੈ ਮਲੂਕ ਸਾਹਿਬ ਨੇ। ਉਹ ਕਹਿੰਦੇ ਕਿ ਬਾਦਲ ਸਾਹਿਬ ਦੇ ਪੰਜ ਛੇ ਸਲਾਹਕਾਰ ਇਸ ਤਰ੍ਹਾਂ ਦੇ ਲੰਬੀ ਹਲਕੇ ਚੋਂ ਹੀ ਸੀਗੇ।
ਜੀ। ਹੂੰ।
ਇਹ ਇਹਨਾਂ ਕੋਲ ਸੂਚੀ ਵੀ ਹੋਏਗੀ।
ਜੀ।
ਦੇਖੋ, ਉਹੀ ਗੱਲ ਹੈ ਵੀ ਪੇਂਡੂ ਆਪਾਂ ਸਲਾਹਕਾਰ ਵੀ ਜਾਨੀ ਜਿਹੜੇ ਕਹਿ ਲਓ ਕਿ ਬਹੁਤ ਹੱਦ ਤੱਕ ਲੋਕਾਂ ਦੀ ਨਬਜ਼ ਪਛਾਣਦੇ ਸੀਗੇ, ਕਿ ਐਸੇ ਪੰਜ ਛੇ ਸਲਾਹਕਾਰ ਇਹਨਾਂ ਦੀ ਨਜ਼ਰ 'ਚ ਕਹਿੰਦੇ ਕਿ ਲੰਬੀ ਤੋਂ ਹੀ ਸੀਗੇ।
ਬਿਲਕੁਲ। ਹੂੰ। ਜੀ ਜੀ, ਕਿਆ ਬਾਤ ਹੈ। ਤਾਂ ਹੀ ਤਾਂ ਫਿਰ ਲੰਬੀ ਏਰੀਏ ਦੇ ਵਿੱਚ ਇੰਨੇ ਹਰਮਨ ਪਿਆਰੇ ਵੀ ਸੀ ਉਹ, ਇਹ ਚੀਜ਼ ਵੀ ਹੈ ਨਾ, ਕਿਉਂਕਿ ਸਮਝਦੇ ਸੀ ਹਰ ਕਿਸੇ ਦੇ ਜਾਣਾ ਆਉਣਾ ਤੇ ਉਹ ਉਹ ਚੀਜ਼ਾਂ ਇੱਕ ਤਰ੍ਹਾਂ ਦੇ ਕਨੈਕਸ਼ਨ ਸੀਗੇ, ਹੈ ਨਾ।
ਜੀ, thank you ਜੀ, ਸ਼ੁਕਰੀਆ ਜੀ। ਹਾਂ, ਹੈਗੇ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਉਹ ਤਾਂ ਚਲੋ ਜੀ।